ਸਾਡੇ YouTube channel Story Orbit ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੰਜਾਬੀ ਸਾਹਿਤ ਦੇ ਇੱਕ ਬਹੁਤ ਹੀ ਖਾਸ, ਬਹੁਤ ਹੀ ਦਿਲ ਟੁੰਬਵੇਂ ਨਾਵਲ ਤੇ ਗੱਲ ਕਰਨ ਲੱਗੇ ਹਾਂ। Nanak Singh ਜੀ ਦਾ ਲਿਖਿਆ ਹੋਇਆ ਚਿੱਟਾ ਲਹੂ।
ਬਿਲਕੁਲ।
ਅਸੀਂ ਇਹਦੀਆਂ ਨਾ ਕੁਝ ਖਾਸ ਝਲਕੀਆਂ ਦੇਖਾਂਗੇ, ਮਤਲਬ ਕੁਝ ਹਿੱਸਿਆਂ ਤੇ ਗੱਲ ਕਰਾਂਗੇ ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਨਾਵਲ ਕੀ ਕਹਿਣਾ ਚਾਹੁੰਦੇ ਹੈ, ਕੀ ਦੱਸਣਾ ਚਾਹੁੰਦੇ ਸੀ Nanak Singh ਜੀ।
ਹਾਂਜੀ, ਬਿਲਕੁਲ। ਚਿੱਟਾ ਲਹੂ ਨਾ ਸਿਰਫ ਕੋਈ ਕਹਾਣੀ ਨਹੀਂ ਹੈਗੀ। ਇਹ ਤਾਂ ਮਤਲਬ ਉਸ ਵੇਲੇ ਦੇ ਪੰਜਾਬ ਦਾ, ਪਿੰਡਾਂ ਦਾ, ਉੱਥੋਂ ਦੀ ਜਿਹੜੀ ਸਖਤ ਜ਼ਿੰਦਗੀ ਸੀ, ਉਹਦਾ ਇੱਕ ਜਿਉਂਦਾ ਜਾਗਦਾ ਚਿੱਤਰ ਹੈ। ਸ਼ੁਰੂ 'ਚ ਹੀ ਜਿਵੇਂ ਮੁੱਖ ਬੰਦ ਹੈ ਨਾ ਪਹਿਲਾਂ, ਉੱਥੇ ਹੀ Nanak Singh ਜੀ ਦੱਸ ਦਿੰਦੇ ਨੇ ਕਿ ਸਾਹਿਤ ਦਾ ਮਕਸਦ ਕੀ ਹੋਣਾ ਚਾਹੀਦਾ ਹੈ।
ਹਾਂ ਹਾਂ
ਉਹ ਕਹਿੰਦੇ ਨੇ ਕਿ ਸਾਹਿਤ ਸਿਰਫ ਮਨ ਪਰਚਾਵਾ ਨਹੀਂ।
ਹਾਂ, ਇਹ ਗੱਲ ਉਹਨੇ ਬੜੀ ਸਾਫ਼ ਕਹੀ ਹੈ। ਉਹ ਕਹਿੰਦੇ ਨੇ ਲੇਖਕ ਦਾ ਕੰਮ ਸਿਰਫ ਮਤਲਬ ਸੋਹਣੀਆਂ ਸੋਹਣੀਆਂ ਗੱਲਾਂ ਕਰਨਾ ਨਹੀਂ, ਸਗੋਂ ਸਮਾਜ 'ਚ ਜੋ ਬੁਰਾਈਆਂ ਨੇ, ਦੁੱਖ ਤਕਲੀਫਾਂ ਨੇ, ਖਾਸ ਕਰਕੇ ਗਰੀਬ ਲੋਕ, ਦੱਬੇ ਕੁਚਲੇ ਲੋਕ, ਉਹਨਾਂ ਦੀਆਂ ਮੁਸ਼ਕਲਾਂ ਨੂੰ ਵੀ ਦੱਸਣਾ ਚਾਹੀਦਾ ਹੈ ਬਿਨਾਂ ਡਰੇ।
ਨਹੀਂ, ਬਿਲਕੁਲ ਨਹੀਂ। ਬਿਲਕੁਲ। ਉਹਨਾਂ ਦਾ ਤਾਂ ਮੰਨਣਾ ਸੀ ਕਿ ਜਦੋਂ ਤੱਕ ਆਪਾਂ ਇਹ ਕੌੜੀਆਂ ਸੱਚਾਈਆਂ ਨੂੰ ਮੰਨਾਂਗੇ ਨਹੀਂ, ਸਾਹਮਣੇ ਨਹੀਂ ਲਿਆਵਾਂਗੇ, ਉਦੋਂ ਤੱਕ ਉਹਨਾਂ ਦਾ ਹੱਲ ਕਿਵੇਂ ਲੱਭਾਂਗੇ?
ਹੂੰ ਹੂੰ
ਤੇ ਇਸੇ ਸੋਚ ਨਾਲ ਉਹ ਫਿਰ ਕਹਾਣੀ ਸ਼ੁਰੂ ਕਰਦੇ ਨੇ। ਪਹਿਲੇ ਕਾਂਡ 'ਚ ਹੀ ਜਦੋਂ ਆਪਾਂ ਬਚਨੀ ਨੂੰ ਮਿਲਦੇ ਆਂ, ਪਹਿਲੀ ਝਲਕ 'ਚ ਹੀ ਪਤਾ ਲੱਗ ਜਾਂਦਾ ਕਿ ਉਹ ਕਿੰਨੀ ਦੁਖੀ ਹੈ।
ਹਾਂ, ਉਹਦਾ ਜਿਹੜਾ ਚਿੱਤਰਨ ਕੀਤਾ ਹੈ ਨਾ, ਉਹ ਬਹੁਤ ਮਤਲਬ ਅਸਰਦਾਰ ਹੈ।
ਲੇਖਕ ਸਿਰਫ ਇਹ ਨਹੀਂ ਦੱਸਦਾ ਕਿ ਉਹ ਉਦਾਸ ਹੈ, ਸਗੋਂ ਉਹਦੇ ਅੰਦਰ ਕੀ ਚੱਲ ਰਿਹਾ
ਹਾਂ, ਅੰਦਰ ਦਾ ਤੂਫਾਨ
ਉਹ ਮਹਿਸੂਸ ਕਰਵਾਉਂਦੇ ਨੇ। ਉਹ ਪਰੇਸ਼ਾਨ ਹੈ, ਪਰ ਅੱਖਾਂ 'ਚ ਹੰਝੂ ਵੀ ਨਹੀਂ।
ਹਾਂ, ਜਿਵੇਂ ਹੰਝੂ ਵੀ ਸੁੱਕ ਗਏ ਹੋਣ।
ਦੁੱਖ ਇੰਨਾ ਜ਼ਿਆਦਾ।
ਬਿਲਕੁਲ। ਉਹਦੀ ਚੁੱਪੀ ਬਹੁਤ ਕੁਝ ਕਹਿ ਜਾਂਦੀ ਹੈ। ਫਿਰ ਰੋਡੂ ਆਉਂਦਾ ਹੈ ਤੇ ਦੇਖ ਕੇ ਲੱਗਦਾ ਵੀ ਉਹਦੀ ਹਾਲਤ ਵੀ ਕੋਈ ਚੰਗੀ ਨਹੀਂ।
ਹਾਂਜੀ, ਦੋਵੇਂ ਪਾਤਰ ਨਾ ਸ਼ੁਰੂ ਤੋਂ ਹੀ ਗਰੀਬੀ ਤੇ ਲਾਚਾਰੀ ਦੀ ਤਸਵੀਰ ਬਣ ਜਾਂਦੇ ਨੇ। ਰੋਡੂ ਦੇ ਕੱਪੜੇ, ਵਾਲ, ਬੁੱਲ ਸਭ ਕੁਝ ਦੱਸਦਾ ਪਿਆ ਕਿ ਬੰਦਾ ਕਿੰਨਾ ਤੰਗ ਹੈ, ਕਿੰਨਾ ਪਰੇਸ਼ਾਨ ਹੈ।
ਹਾਂ, ਤੇ ਜਦੋਂ ਬਚਨੀ ਉਹਨੂੰ ਰੋਟੀ ਬਾਰੇ ਪੁੱਛਦੀ ਹੈ, ਤਾਂ ਉਹਦਾ ਜਵਾਬ, ਮੇਰੇ ਸਾਲਿਆਂ ਆਂਦਰੀ ਤਾਂ ਪੀੜਾਂ ਪੈਂਦੀਆਂ, ਤੂੰ ਰੋਟੀ ਦੀ ਗੱਲ ਪੁੱਛਦੀ ਐ।
ਸਿੱਧੀ ਚੋਟ। ਪਤਾ ਲੱਗਦਾ ਕਿ ਭੁੱਖ ਕਿੰਨੀ ਹੈ, ਲਾਚਾਰੀ ਕਿੰਨੀ ਹੈ।
ਇਹਨਾਂ ਦੀ ਜਿਹੜੀ ਸ਼ੁਰੂਆਤੀ ਗੱਲਬਾਤ ਹੈ ਨਾ, ਉਹਦੇ ਵਿੱਚ ਹੀ ਰਿਸ਼ਤੇ ਦੀ ਉਲਝਣ ਤੇ ਹਾਲਾਤ ਕਿੰਨੇ ਸਖਤ ਨੇ ਸਾਹਮਣੇ ਆ ਜਾਂਦਾ ਹੈ। ਇੱਕ ਦੂਜੇ ਦਾ ਫਿਕਰ ਵੀ ਹੈ ਪਰ
ਪਰ ਮੁਸ਼ਕਿਲਾਂ ਇੰਨੀਆਂ ਨੇ ਕਿ ਉਹ ਫਿਕਰ ਵੀ ਬੇਬੱਸੀ ਜੀ ਲੱਗਦੀ ਹੈ। ਤੇ ਇੱਥੇ ਨਾ Nanak Singh ਸਿਰਫ ਗਰੀਬੀ ਨਹੀਂ ਦਿਖਾ ਰਹੇ, ਉਹ ਇਹ ਵੀ ਦੱਸ ਰਹੇ ਨੇ ਕਿ ਗਰੀਬੀ ਬੰਦੇ ਦੇ ਦਿਮਾਗ ਤੇ ਉਹਦੇ ਸੁਭਾਅ ਤੇ ਕਿਵੇਂ ਅਸਰ ਕਰਦੀ ਹੈ, ਕਿਵੇਂ ਲਗਾਤਾਰ ਤੰਗੀ ਤੇ ਨਿਰਾਸ਼ਾ ਬੰਦੇ ਦੀ ਬੋਲੀ ਬਦਲ ਦਿੰਦੀ ਹੈ, ਰਿਸ਼ਤੇ ਬਦਲ ਦਿੰਦੀ ਹੈ।
ਹਾਂ, ਤੇ ਰੋਡੂ ਜਦੋਂ ਕਹਿੰਦਾ ਹੈ, ਰੋਟੀ ਦਾ ਫਿਕਰ ਮਰਦਾਂ ਨੂੰ ਹੁੰਦਾ ਹੈ, ਇਹ ਉਸ ਵੇਲੇ ਦੀ ਸੋਚ ਵੀ ਦੱਸਦਾ ਹੈ, ਭਾਵੇਂ ਉਹ ਆਪ ਉਹ ਫਿਕਰ ਪੂਰਾ ਨਹੀਂ ਕਰ ਪਾ ਰਿਹਾ।
ਬਿਲਕੁਲ। ਫਿਰ ਕਹਾਣੀ 'ਚ ਐਂਟਰੀ ਹੁੰਦੀ ਹੈ ਸ਼ਾਹ ਜੀ ਦੀ, ਪਿੰਡ ਦਾ ਮਹਾਜਨ।
ਹਾਂ, ਤੇ ਇੱਥੋਂ ਫਿਰ ਇੱਕ ਹੋਰ ਪਰਤ ਖੁੱਲਦੀ ਹੈ ਕਹਾਣੀ ਦੀ, ਆਰਥਿਕ ਲੁੱਟ-ਖਸੁੱਟ ਵਾਲੀ।
ਹਾਂਜੀ, ਇਹ ਸ਼ਾਹ ਜੀ ਦਾ ਕਿਰਦਾਰ ਤਾਂ ਮਤਲਬ ਉਸ ਪੂਰੇ ਸਿਸਟਮ ਦਾ ਪ੍ਰਤੀਕ ਹੈ।
ਜਿਹੜਾ ਸ਼ਾਹੂਕਾਰਾ ਸਿਸਟਮ ਗਰੀਬ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕਰਜ਼ੇ 'ਚ ਫਸਾ ਕੇ ਚੂਸਦਾ ਸੀ।
ਲੇਖਕ ਨੇ ਦਿਖਾਇਆ ਕਿ ਕਿਵੇਂ ਹਿਸਾਬ ਕਿਤਾਬ 'ਚ ਗੜਬੜ ਕਰਕੇ, ਵਿਆਜ ਤੇ ਵਿਆਜ ਲਾ ਕੇ।
ਹਾਂ, ਮਜਬੂਰੀ ਦਾ ਫਾਇਦਾ ਚੁੱਕਦੇ ਸੀ।
ਬਿਲਕੁਲ।
ਤੇ ਜਦੋਂ ਰੋਡੂ ਜਾਂਦਾ ਸ਼ਾਹ ਕੋਲ ਪੈਸੇ ਮੰਗਣ, ਉਹ ਸੀਨ ਬੜਾ ਮਤਲਬ ਅਹਿਮ ਹੈ।
ਬਹੁਤ ਜ਼ਿਆਦਾ। ਇੱਕ ਪਾਸੇ ਰੋਡੂ ਦੀ ਮਿੰਨਤਾਂ ਵਾਲੀ ਆਵਾਜ਼, ਉਹਦੀ ਲੋੜ।
ਹਾਂ, ਤੇ ਦੂਜੇ ਪਾਸੇ ਸ਼ਾਹ ਦੀ ਚਲਾਕੀ, ਉਹਦੀ ਸਖਤੀ।
ਉਹ ਪਿਛਲਾ ਕਰਜ਼ਾ ਯਾਦ ਕਰਵਾਉਂਦਾ, ਡਰਾਉਂਦਾ, ਹੋਰ ਪੈਸੇ ਦੇਣ ਤੋਂ ਸਾਫ਼ ਮਨਾ ਕਰ ਦਿੰਦਾ।
ਹਾਂ, ਸਗੋਂ ਹੋਰ ਅਹਿਸਾਸ ਕਰਵਾਉਂਦਾ ਹੈ ਕਿ ਤੂੰ ਕਿੰਨਾ ਕਰਜ਼ਾਈ ਹੈ। ਉਹ ਜਿਹੜੀ ਗੱਲ ਕਹਿੰਦਾ ਹੈ ਨਾ, ਤੇਰੇ ਨਾਂ ਇਸ ਵੇਲੇ ਕੁੱਲ 700 ਰੁਪਇਆ ਜਮ੍ਹਾਂ ਹੈ ਮੇਰੇ ਕੋਲ।
ਹਾਂ, ਤੇ ਰੋਡੂ ਹੈਰਾਨ ਰਹਿ ਜਾਂਦਾ ਹੈ ਕਿ ਇੰਨਾ ਕਿਵੇਂ ਹੋ ਗਿਆ।
ਬਸ ਇਹੀ ਤਾਂ ਤਰੀਕਾ ਸੀ। ਪਤਾ ਲੱਗਦਾ ਹੈ ਕਿ ਕਿਵੇਂ ਕਰਜ਼ਾ ਪੀੜ੍ਹੀਆਂ ਤੱਕ ਚੱਲਦਾ ਸੀ ਤੇ ਗਰੀਬ ਹੋਰ ਗਰੀਬ ਹੁੰਦਾ ਜਾਂਦਾ ਸੀ। ਇਹ ਸਿਰਫ ਇੱਕ ਬੰਦੇ ਦੀ ਲੁੱਟ ਨਹੀਂ ਸੀ, ਪੂਰੇ ਸਿਸਟਮ ਦੀ ਗੱਲ ਹੈ।
ਹਾਂ, ਤੇ ਇਸ ਮਾਯੂਸੀ ਭਰੀ ਮੁਲਾਕਾਤ ਤੋਂ ਬਾਅਦ ਕਹਾਣੀ ਫਿਰ ਬਚਨੀ ਵੱਲ ਮੁੜਦੀ ਹੈ।
ਹਾਂਜੀ।
ਉਹ ਘਰ ਦੇ ਕੰਮ ਕਰ ਰਹੀ ਹੈ, ਪਰ ਉਹਦਾ ਮਨ ਨਹੀਂ ਟਿਕਦਾ।
ਹਾਂ, ਅੰਦਰੋਂ ਅੰਦਰੀ ਘੁਲ ਰਹੀ ਹੈ। ਇਹ ਹਿੱਸਾ ਨਾ ਉਸ ਵੇਲੇ ਦੀਆਂ ਔਰਤਾਂ ਦੀ ਹਾਲਤ ਤੇ ਬਹੁਤ ਰੌਸ਼ਨੀ ਪਾਉਂਦਾ ਹੈ।
ਹਾਂ, ਖਾਸ ਕਰਕੇ ਗਰੀਬ ਤੇ ਜਿਨ੍ਹਾਂ ਦਾ ਕੋਈ ਸਹਾਰਾ ਨਾ ਹੋਵੇ।
ਬਿਲਕੁਲ। ਉਹ ਸੋਚਦੀ ਹੈ ਕਿ ਮੇਰੇ ਦੁੱਖਾਂ ਦਾ ਕਾਰਨ ਕੀ ਹੈ? ਮੇਰੀ ਕਿਸਮਤ, ਸਮਾਜ ਜਾਂ ਮੇਰਾ ਔਰਤ ਹੋਣਾ? ਉਹ ਆਪਣੀ ਤੁਲਨਾ ਕਰਦੀ ਹੈ ਦੂਜੀਆਂ ਔਰਤਾਂ ਨਾਲ ਜਿਹੜੀਆਂ ਸੁਖੀ ਲੱਗਦੀਆਂ ਨੇ। ਤੇ ਉਹਨੂੰ ਆਪਣੀ ਜ਼ਿੰਦਗੀ ਹੋਰ ਵੀ ਔਖੀ ਲੱਗਦੀ ਹੈ। ਬੇਬਸੀ, ਸਮਾਜ ਦੇ ਬੰਧਨ, ਅੱਗੇ ਦਾ ਕੋਈ ਪਤਾ ਨਹੀਂ, ਸਭ ਕੁਝ ਉਹਦੇ ਕਿਰਦਾਰ ਰਾਹੀਂ ਸਾਹਮਣੇ ਆਉਂਦਾ।
ਤੇ ਜਦੋਂ ਰੋਡੂ ਵਾਪਸ ਆਉਂਦਾ ਹੈ ਨਿਰਾਸ਼ ਹੋ ਕੇ ਤੇ ਉਹਨੂੰ ਦੱਸਦਾ ਹੈ ਸ਼ਾਹ ਵਾਲੀ ਗੱਲ, ਉਦੋਂ ਉਹਨਾਂ ਦੀ ਜਿਹੜੀ ਗੱਲਬਾਤ ਹੁੰਦੀ ਹੈ, ਉਹ ਹੋਰ ਵੀ ਦੁੱਖ ਭਰੀ ਹੁੰਦੀ ਹੈ।
ਹਾਂ, ਬਚਨੀ ਕਹਿੰਦੀ ਹੈ ਨਾ, ਅਜੇ ਹੋਰ ਦੁੱਖ ਵੇਖਣੇ ਨੇ ਜੋ ਮੇਰੀ ਹਿੱਕ ਤੇ ਸੱਪ ਬਣ ਕੇ ਲਿਟਣਗੇ।
ਜਿਵੇਂ ਉਹਨੂੰ ਪਤਾ ਹੋਵੇ ਕਿ ਅੱਗੇ ਹੋਰ ਬੁਰਾ ਹੋਣ ਵਾਲਾ।
ਤੇ ਨਾਨਕ ਸਿੰਘ ਨਾ ਇੱਥੇ ਸਿਰਫ ਹਾਲਾਤ ਨਹੀਂ ਦੱਸ ਰਹੇ, ਉਹ ਪਾਤਰਾਂ ਦੇ ਅੰਦਰ ਕੀ ਚੱਲ ਰਿਹਾ ਹੈ, ਉਹਨਾਂ ਦੇ ਡਰ, ਉਹਨਾਂ ਦੀਆਂ ਉਮੀਦਾਂ, ਭਾਵੇਂ ਕਿੰਨੀਆਂ ਵੀ ਧੁੰਦਲੀਆਂ ਹੋਣ, ਉਹਨਾਂ ਨੂੰ ਬੜੀ ਬਾਰੀਕੀ ਨਾਲ ਫੜਦੇ ਨੇ। ਇਹੀ ਤਾਂ ਖਾਸੀਅਤ ਹੈ ਉਹਨਾਂ ਦੇ ਯਥਾਰਥਵਾਦ ਦੀ।
ਪਾਤਰ ਬਿਲਕੁਲ ਅਸਲੀ ਲੱਗਦੇ ਨੇ।
ਸਹੀ ਗੱਲ ਹੈ।
ਫਿਰ ਜਿਵੇਂ-ਜਿਵੇਂ ਕਹਾਣੀ ਅੱਗੇ ਜਾਂਦੀ ਹੈ, ਰੋਡੂ ਦਾ ਸੰਘਰਸ਼ ਹੋਰ ਵੱਧਦਾ, ਉਹ ਕੰਮ ਲੱਭਦਾ, ਪੈਸੇ ਦਾ ਕੋਈ ਹੀਲਾ ਕਰਦਾ।
ਹਾਂ, ਪਰ ਹਰ ਪਾਸਿਓਂ ਨਿਰਾਸ਼ਾ ਹੀ ਮਿਲਦੀ ਹੈ।
ਤੇ ਇਸ ਨਾਲ ਫਿਰ ਉਹਦੇ ਅੰਦਰ ਗੁੱਸਾ ਵੱਧਦਾ, ਬੇਵਸੀ ਵੱਧਦੀ ਹੈ।
ਹਾਂ, ਕਈ ਥਾਵਾਂ ਤੇ ਉਹ ਫਟਦਾ ਵੀ ਹੈ ਜਦੋਂ ਕੋਈ ਕੰਮ ਨਹੀਂ ਦਿੰਦਾ ਜਾਂ ਕੋਈ ਮਜ਼ਾਕ ਉਡਾਉਂਦਾ ਹੈ। ਤਾਂ ਉਹ ਸਵਾਲ ਕਰਦਾ ਹੈ ਸਮਾਜ ਤੇ, ਅਮੀਰਾਂ ਦੀ ਬੇਰੁਖੀ ਤੇ। ਇਹ ਗੁੱਸਾ ਸਿਰਫ ਉਹਦਾ ਨਿੱਜੀ ਨਹੀਂ ਰਹਿ ਜਾਂਦਾ।
ਹਾਂ, ਇਹ ਉਸ ਪੂਰੇ ਵਰਗ ਦੀ ਆਵਾਜ਼ ਬਣ ਜਾਂਦਾ ਜਿਸ ਦਾ ਸ਼ੋਸ਼ਣ ਹੋ ਰਿਹਾ।
ਬਿਲਕੁਲ। ਤੇ ਦੂਜੇ ਪਾਸੇ ਉਹ ਸ਼ਾਹ ਜੀ, ਉਹਦੀਆਂ ਚਾਲਾਂ ਹੋਰ ਤੇਜ਼ ਹੋ ਜਾਂਦੀਆਂ ਨੇ।
ਹਾਂ, ਉਹ ਤਾਂ ਹੁਣ ਰੋਡੂ ਦੀ ਜਿਹੜੀ ਥੋੜੀ ਬਹੁਤ ਜ਼ਮੀਨ ਹੈ, ਉਹਦੇ ਤੇ ਵੀ ਅੱਖ ਰੱਖੀ ਬੈਠਾ।
ਇਹ ਟਕਰਾਅ ਹੁਣ ਸਿਰਫ ਦੋ ਬੰਦਿਆਂ ਦਾ ਨਹੀਂ ਰਿਹਾ।
ਨਹੀਂ।
ਇਹ ਦੋ ਜਮਾਤਾਂ ਦਾ ਬਣ ਗਿਆ, ਲੁੱਟਣ ਵਾਲੇ ਤੇ ਲੁੱਟੇ ਜਾਣ ਵਾਲੇ।
ਤੇ ਇਸ ਸਭ ਦੇ ਵਿਚਕਾਰ ਬਚਨੀ ਦੀ ਹਾਲਤ, ਉਹ ਹੋਰ ਤਰਸਯੋਗ ਹੁੰਦੀ ਜਾਂਦੀ ਹੈ।
ਹਾਂਜੀ, ਕਈ ਵਾਰ ਤਾਂ ਉਹ ਇੰਨੀ ਨਿਰਾਸ਼ ਹੋ ਜਾਂਦੀ ਹੈ ਕਿ ਖੁਦਕੁਸ਼ੀ ਬਾਰੇ ਸੋਚਦੀ ਹੈ।
ਹਾਏ।
ਇਹ ਦਿਖਾਉਂਦਾ ਹੈ ਕਿ ਹਾਲਾਤ ਨੇ ਉਹਨੂੰ ਕਿੱਥੇ ਪਹੁੰਚਾ ਦਿੱਤਾ। ਲੇਖਕ ਨੇ ਬੜੀ ਮਤਲਬ ਬੇਬਾਕੀ ਨਾਲ ਇਹ ਮਾਨਸਿਕ ਪੀੜਾ ਦਿਖਾਈ ਹੈ। ਪਤਾ ਨਹੀਂ ਉਸ ਵੇਲੇ ਕਿੰਨੀਆਂ ਔਰਤਾਂ ਇਸ ਹਾਲਤ ਚੋਂ ਲੰਘਦੀਆਂ ਹੋਣਗੀਆਂ।
ਫਿਰ ਕਹਾਣੀ ਇੱਕ ਅਜਿਹੇ ਮੋੜ ਤੇ ਆਂਦੀ ਹੈ ਜਿੱਥੇ ਮਤਲਬ ਟੈਨਸ਼ਨ ਬਹੁਤ ਵੱਧ ਜਾਂਦੀ ਹੈ।
ਹਾਂ, ਬਹੁਤ ਜ਼ਿਆਦਾ।
ਲੱਗਦਾ ਜਿਵੇਂ ਰੋਡੂ ਦੇ ਸਬਰ ਦਾ ਬੰਨ ਟੁੱਟਣ ਵਾਲਾ ਹੈ, ਕੁਝ ਬੁਰਾ ਹੋਣ ਵਾਲਾ।
ਹਾਂ, ਇਹ ਉਹ ਪੁਆਇੰਟ ਹੈ ਜਿੱਥੇ ਲਗਾਤਾਰ ਦਬਾਅ, ਬੇਇੱਜ਼ਤੀ, ਬੇਵਸੀ ਰੋਡੂ ਨੂੰ ਕਿਸੇ ਅਜਿਹੇ ਪਾਸੇ ਧੱਕ ਸਕਦੇ ਨੇ ਜਿਹਦੇ ਨਤੀਜੇ ਬਹੁਤ ਮਾੜੇ ਹੋਣ। ਨਾਵਲ ਦਾ ਤਣਾਅ ਇੱਥੇ ਸਿਖਰ ਤੇ ਪਹੁੰਚ ਆਉਂਦਾ।
ਹਾਂ, ਲੇਖਕ ਨੇ ਮਾਹੌਲ ਹੀ ਇਹੋ ਜਿਹਾ ਬਣਾ ਦਿੱਤਾ ਕਿ ਪੜਨ ਵਾਲੇ ਨੂੰ ਵੀ ਡਰ ਲੱਗਦਾ ਕਿ ਹੁਣ ਕੀ ਹੋਊਗਾ।
ਬਿਲਕੁਲ।
ਕੁਝ ਸੀਨ ਹੈਗੇ ਨੇ ਜਿਵੇਂ ਰੋਡੂ ਦਾ ਗੁੱਸੇ 'ਚ ਸ਼ਾਹ ਨਾਲ ਉਲਝਣਾ ਜਾਂ ਕੋਈ ਹਿੰਸਾ ਵਾਲਾ ਕਦਮ ਚੁੱਕਣ ਬਾਰੇ ਸੋਚਣਾ, ਇਹ ਬਹੁਤ ਨਾਟਕੀ ਨੇ।
ਹਾਂ, ਤੇ ਇਹ ਡਰਾਮਾ ਸਿਰਫ ਘਟਨਾਵਾਂ 'ਚ ਨਹੀਂ, ਰੋਡੂ ਦੇ ਮਨ 'ਚ ਵੀ ਚੱਲ ਰਿਹਾ ਹੈ। ਉਹਦੇ ਅੰਦਰ ਦੀ ਲੜਾਈ ਕਿ ਸਭ ਕੁਝ ਸਹਿ ਲਵਾਂ ਜਾਂ ਵਿਦਰੋਹ ਕਰਾਂ, ਇਹ ਬਹੁਤ ਅਹਿਮ ਹੈ। ਤੇ ਨਾਲੇ ਇਹ ਹਿੱਸੇ ਉਸ ਵੇਲੇ ਦੇ ਕਾਨੂੰਨ, ਪੰਚਾਇਤਾਂ ਦੀਆਂ ਕਮੀਆਂ ਵੱਲ ਵੀ ਇਸ਼ਾਰਾ ਕਰਦੇ ਨੇ।
ਹਾਂ, ਕਿ ਕਿਵੇਂ ਤਕੜਾ ਬੰਦਾ ਮਾੜੇ ਨੂੰ ਆਸਾਨੀ ਨਾਲ ਦਬਾ ਲੈਂਦਾ ਸੀ।
ਬਿਲਕੁਲ।
ਔਰ ਫਿਰ ਕਹਾਣੀ ਆਪਣੇ ਅੰਤ ਵੱਲ ਵਧਦੀ ਹੈ, ਜਿਹੜਾ ਕਿ ਬਹੁਤ ਦੁਖਦਾਈ ਹੈ। ਲੱਗਦਾ ਜਿਵੇਂ ਰੋਡੂ ਨੇ ਜੋ ਕਦਮ ਚੁੱਕਿਆ, ਉਹਦੇ ਬਹੁਤ ਮਾੜੇ ਨਤੀਜੇ ਨਿਕਲੇ। ਤੇ ਸਭ ਤੋਂ ਵੱਧ ਭੁਗਤਣਾ ਪਿਆ ਬਚਨੀ ਨੂੰ।
ਹਾਂ, ਨਾਵਲ ਦੇ ਅਖੀਰਲੇ ਹਿੱਸਿਆਂ 'ਚ ਬਚਨੀ ਦੀ ਮੌਤ ਹੋ ਜਾਂਦੀ ਹੈ। ਤੇ ਇਹ ਸਿਰਫ ਇੱਕ ਪਾਤਰ ਦੀ ਮੌਤ ਨਹੀਂ, ਇਹ ਤਾਂ ਪੂਰੇ ਸਿਸਟਮ ਤੇ ਸਵਾਲ ਹੈ ਜਿਸ ਨੇ ਉਹਨੂੰ ਮੌਤ ਤੱਕ ਪਹੁੰਚਾਇਆ। ਨਾਨਕ ਸਿੰਘ ਇੱਥੇ ਬਹੁਤ ਕੌੜਾ ਸੱਚ ਬੋਲਦੇ ਨੇ ਕਿ ਗਰੀਬੀ ਤੇ ਬੇਵਸੀ ਕਿਵੇਂ ਜਾਨ ਲੈ ਸਕਦੀ ਹੈ।
ਤੇ ਰੋਡੂ ਦਾ ਕੀ ਬਣਦਾ ਹੈ ਫਿਰ? ਉਹ ਕਿਸੇ ਇਲਜ਼ਾਮ 'ਚ ਫਸ ਜਾਂਦਾ ਹੈ, ਪੁਲਿਸ, ਪੰਚਾਇਤ।
ਹਾਂ, ਉਸ ਤੇ ਇਲਜ਼ਾਮ ਲੱਗਦਾ ਹੈ, ਉਸ ਨੂੰ ਕਚਹਿਰੀ ਜਾਂ ਪੰਚਾਇਤ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਦੇ ਜਿਹੜੇ ਡਾਇਲੌਗ ਨੇ, ਉਹਦੇ 'ਚ ਡਰ ਵੀ ਹੈ, ਗੁੱਸਾ ਵੀ, ਮਜਬੂਰੀ ਵੀ, ਪਰ ਅਖੀਰ 'ਚ ਉਹ ਹਾਰ ਜਾਂਦਾ। ਉਹ ਕਚਹਿਰੀ ਵਾਲੇ ਸੀਨ ਨਾ ਉਸ ਵੇਲੇ ਦੇ ਨਿਆਂ ਦੇ ਸਿਸਟਮ ਦੀ ਅਸਲੀਅਤ ਦਿਖਾਉਂਦੇ ਨੇ।
ਕਿ ਗਰੀਬ ਲਈ ਇਨਸਾਫ ਕਿੰਨਾ ਔਖਾ ਸੀ।
ਬਿਲਕੁਲ, ਲਗਭਗ ਨਾਮੁਮਕਿਨ। ਰੋਡੂ ਨੂੰ ਜੋ ਸਜ਼ਾ ਮਿਲਦੀ ਹੈ, ਉਹ ਸਿਰਫ ਉਹਦੀ ਸਜ਼ਾ ਨਹੀਂ, ਇਹ ਉਹਦੇ ਵਰਗੇ ਪਤਾ ਨਹੀਂ ਕਿੰਨੇ ਲੋਕਾਂ ਦਾ ਦੁਖਾਂਤ ਹੈ।
ਨਾਵਲ ਦੇ ਬਿਲਕੁਲ ਅਖੀਰ 'ਚ ਜਦੋਂ ਰੋਡੂ ਸ਼ਾਇਦ ਜੇਲ੍ਹ 'ਚ ਹੈ ਜਾਂ ਸਜ਼ਾ ਕੱਟ ਰਿਹਾ ਹੈ, ਉਦੋਂ ਉਹਦੀ ਜਿਹੜੀ ਮਾਨਸਿਕ ਹਾਲਤ ਦਿਖਾਈ ਹੈ, ਉਹ ਬਹੁਤ ਦਰਦਨਾਕ ਹੈ।
ਹਾਂ, ਉਹ ਪਿੱਛੇ ਮੁੜ ਕੇ ਦੇਖਦਾ ਹੈ, ਪਛਤਾਉਂਦਾ, ਖਾਸ ਕਰਕੇ ਬਚਨੀ ਬਾਰੇ ਸੋਚ ਕੇ। ਉਹ ਪਛਤਾਵਾ, ਉਹ ਦਰਦ ਤੇ ਸਮਾਜ ਦੇ ਢਾਂਚੇ ਤੇ ਉਹਦੇ ਸਵਾਲ, ਇਹੀ ਚੀਜ਼ਾਂ ਨਾਵਲ ਦੇ ਅੰਤ ਨੂੰ ਬਹੁਤ ਗਹਿਰਾ ਬਣਾ ਦਿੰਦੀਆਂ ਨੇ। ਨਾਨਕ ਸਿੰਘ ਕੋਈ ਸੌਖਾ ਜਿਹਾ ਹੱਲ ਨਹੀਂ ਦਿੰਦੇ।
ਨਹੀਂ।
ਸਗੋਂ ਪੜ੍ਹਨ ਵਾਲੇ ਨੂੰ ਸੋਚਣ ਲਈ ਮਜਬੂਰ ਕਰਦੇ ਨੇ ਕਿ ਇਹ ਸਭ ਹੋਇਆ ਕਿਉਂ, ਕਾਰਨ ਕੀ ਸੀ।
ਤੇ ਇੱਥੇ ਆ ਕੇ ਮੈਨੂੰ ਲੱਗਦਾ ਜਿਹੜਾ ਨਾਵਲ ਦਾ ਨਾਂ ਹੈ ਚਿੱਟਾ ਲਹੂ, ਉਹਦਾ ਅਸਲੀ ਮਤਲਬ ਸਮਝ ਆਉਂਦਾ ਹੈ।
ਬਿਲਕੁਲ ਸਹੀ ਪੁਆਇੰਟ ਤੇ ਆਏ ਤੁਸੀਂ। ਇਹ ਸਿਰਲੇਖ ਹੀ ਸਭ ਕੁਝ ਕਹਿ ਦਿੰਦਾ। ਚਿੱਟਾ ਲਹੂ, ਇਹ ਇੱਕ ਬਹੁਤ ਮਤਲਬ ਤਾਕਤਵਰ ਮੈਟਾਫਰ ਹੈ, ਰੂਪਕ ਹੈ। ਇਹ ਦੱਸਦਾ ਹੈ ਕਿ ਕਿਵੇਂ ਲਗਾਤਾਰ ਜਦੋਂ ਬੰਦੇ ਦਾ ਸ਼ੋਸ਼ਣ ਹੁੰਦਾ, ਗਰੀਬੀ ਹੁੰਦੀ, ਦੁੱਖ ਹੁੰਦਾ, ਸਮਾਜ ਦਬਾਉਂਦਾ, ਤਾਂ ਉਹਦੇ ਅੰਦਰੋਂ ਨਾ ਇਨਸਾਨੀ ਭਾਵਨਾਵਾਂ ਖਤਮ ਹੋ ਜਾਂਦੀਆਂ ਨੇ। ਪਿਆਰ, ਹਮਦਰਦੀ, ਦਰਦ ਮਹਿਸੂਸ ਕਰਨਾ, ਇਹ ਸਭ ਮੁੱਕ ਜਾਂਦਾ। ਜਿਵੇਂ ਸਰੀਰ 'ਚੋਂ ਖੂਨ ਘਟ ਜਾਵੇ ਤਾਂ ਬੰਦਾ ਕਮਜ਼ੋਰ ਹੋ ਜਾਂਦਾ, ਬੇਜਾਨ ਜਿਹਾ। ਉਵੇਂ ਹੀ ਇਹ ਦੁੱਖ ਤੇ ਸ਼ੋਸ਼ਣ ਬੰਦੇ ਦੇ ਅੰਦਰ ਦੀ ਇਨਸਾਨੀਅਤ ਖਤਮ ਕਰ ਦਿੰਦੇ ਨੇ। ਉਹਦਾ ਲਹੂ ਜਿਵੇਂ ਚਿੱਟਾ ਹੋ ਜਾਂਦਾ, ਰੰਗਹੀਨ, ਭਾਵਨਾ ਰਹਿਤ। ਸ਼ਾਹ ਜੀ ਵਰਗਿਆਂ ਦਾ ਤਾਂ ਪਹਿਲਾਂ ਹੀ ਚਿੱਟਾ ਹੁੰਦਾ, ਪਰ ਹਾਲਾਤ ਰੋਡੂ ਵਰਗੇ ਨੂੰ ਵੀ ਉੱਧਰ ਨੂੰ ਧੱਕ ਦਿੰਦੇ ਨੇ।
ਇਹ ਤਾਂ ਬਹੁਤ ਗਹਿਰੀ ਵਿਆਖਿਆ ਹੈ। ਤਾਂ ਇਹ ਸੀ ਨਾਨਕ ਸਿੰਘ ਜੀ ਦੇ ਇਸ ਕਮਾਲ ਦੇ ਨਾਵਲ ਚਿੱਟਾ ਲਹੂ ਦੇ ਕੁਝ ਖਾਸ ਪਹਿਲੂਆਂ ਤੇ ਇੱਕ ਨਿੱਕੀ ਜਿਹੀ ਝਾਤ।
ਹਾਂਜੀ, ਇਹ ਇੱਕ ਤਰ੍ਹਾਂ ਦਾ ਸਮਾਜਿਕ ਦਸਤਾਵੇਜ਼ ਹੈ, ਇੱਕ ਚੇਤਾਵਨੀ ਵੀ ਹੈ। ਇਹ ਸਾਨੂੰ ਮਜਬੂਰ ਕਰਦਾ ਕਿ ਅਸੀਂ ਸੋਚੀਏ ਉਹਨਾਂ ਸਮਾਜਿਕ ਆਰਥਿਕ ਕਾਰਨਾਂ ਬਾਰੇ ਜਿਹੜੇ ਸ਼ਾਇਦ ਅੱਜ ਵੀ ਕਿਸੇ ਨਾ ਕਿਸੇ ਰੂਪ 'ਚ ਮੌਜੂਦ ਨੇ।
ਹਾਂ, ਤੇ ਲੋਕਾਂ ਦੀਆਂ ਜ਼ਿੰਦਗੀਆਂ ਤੇ ਅਸਰ ਪਾ ਰਹੇ ਨੇ।
ਬਿਲਕੁਲ।
ਤੇ ਸ਼ਾਇਦ ਇਹੀ ਇਸ ਨਾਵਲ ਦੀ ਅਸਲੀ ਤਾਕਤ ਹੈ, ਹੈ ਨਾ, ਕਿ ਅੱਜ ਵੀ ਸਾਨੂੰ ਸੋਚਣ ਲਾਉਂਦਾ ਹੈ।
ਹਾਂਜੀ, ਬਿਲਕੁਲ। ਤੇ ਇੱਕ ਸਵਾਲ ਜਿਹੜਾ ਸਰੋਤੇ ਆਪਣੇ ਆਪ ਨੂੰ ਪੁੱਛ ਸਕਦੇ ਨੇ, ਉਹ ਇਹ ਹੈ ਕਿ ਭਾਵੇਂ ਜ਼ਮਾਨਾ ਬਦਲ ਗਿਆ, ਪਰ ਜਿਹੜੀਆਂ ਸਮੱਸਿਆਵਾਂ ਚਿੱਟਾ ਲਹੂ 'ਚ ਦਿਖਾਈਆਂ ਨੇ, ਗਰੀਬੀ ਦਾ ਸ਼ੋਸ਼ਣ, ਪੈਸੇ ਦੀ ਅਸਮਾਨਤਾ, ਸਮਾਜਿਕ ਬੇਇਨਸਾਫੀ, ਬੇਵਸੀ 'ਚੋਂ ਨਿਕਲਦੀ ਹਿੰਸਾ, ਕੀ ਇਹ ਸਭ ਕੁਝ ਪੂਰੀ ਤਰ੍ਹਾਂ ਖਤਮ ਹੋ ਗਿਆ ਹੈ? ਅੱਜ ਦੇ ਟਾਈਮ 'ਚ ਇਸ ਨਾਵਲ ਦੀ ਕੀ ਰੈਲੇਵੈਂਸ ਹੈ?
ਵਾਹ, ਬਹੁਤ ਵਧੀਆ ਸਵਾਲ।
ਇਹ ਇੱਕ ਅਜਿਹਾ ਸਵਾਲ ਹੈ ਜਿਸ ਤੇ ਸਾਨੂੰ ਸਾਰਿਆਂ ਨੂੰ ਮਤਲਬ ਸੋਚਣਾ ਚਾਹੀਦਾ ਹੈ।
ਬਿਲਕੁਲ ਸਹੀ ਕਿਹਾ, ਇਹ ਸਵਾਲ ਵਾਕਈ ਸੋਚਣ ਵਾਲਾ ਹੈ।
If you liked this video, please like, comment, and also subscribe our YouTube channel Story Orbit.